ਸ਼ਹੀਦ-ਏ-ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੇ ਉੱਤੇ ਇੱਕ ਸੈਮੀਨਾਰ ਜਲੰਧਰ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਕਿਸ਼ਨ ਲਾਲ ਸ਼ਰਮਾ ਜੀ ਦੀਨ ਦਿਆਲ ਉਪਾਧਿਆਇ ਦੀ ਕਮੇਟੀ ਵੱਲੋਂ ਹਰ ਸਾਲ ਬੱਚਿਆਂ ਨੂੰ ਇਸ ਅ, ਭਗਤ ਸਿੰਘ ਜੀ ਦੇ ਬਾਰੇ ਦੱਸਿਆ ਜਾਂਦਾ। ਸਾਡੇ ਨਾਲ ਕਿਸ਼ਨ ਲਾਲ ਸ਼ਰਮਾ ਜੀ ਹੈ। ਸ਼ਰਮਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਪ- ਭਗਤ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੇ ਉੱਤੇ ਇੱਕ ਸੈਮੀਨਾਰ ਲਗਾਇਆ ਜਾਂਦਾ, ਕਿਤੇ ਸਕੂਲ ਦੇ ਛੋਟੇ ਛੋਟੇ ਬੱਚਿਆਂ ਨੂੰ ਭਗਤ ਸਿੰਘ ਜੀ ਦੇ ਬਾਰੇ ਦੱਸਿਆ ਜਾਂਦਾ।
ਅੱਜ ਪੰਡਿਤ ਦੀਨਦਿਆਲ ਉਪਾਧਿਆਇ ਸਮ੍ਰਿਤੀ ਮੰਚ ਵੱਲੋਂ ਪੀਐਸ ਗਾਰਡਨ ਹੁਸ਼ਿਆਰਪੁਰ ਰੋਡ 'ਚ ਭਾਰਤ ਮਾਤਾ ਦੇ ਮਹਾਨ ਸਪੂਤ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਕਾਰਜਕ੍ਰਮ ਆਯੋਜਿਤ ਕੀਤਾ ਗਿਆ। ਇਸ ਕਾਰਜਕ੍ਰਮ ਦੇ ਮੁੱਖ ਮਹਿਮਾਨ ਮੇਰੇ ਭਾਈ ਅਭਿਜੈ ਚੋਪੜਾ ਜੀ, ਹੋਰ ਵੀ ਕਈ ਸਾਥੀ ਉਪਸਥਿਤ ਹੋਏ, ਆਦਰਨੀय ਵਿਜੈਨੰਦ ਜੀ ਰਾਸ਼ਟਰੀ ਸਵੈਮ ਸੇਵਕ ਸੰਘ ਤੋਂ। ਔਰ ਸਾਡਾ ਜਿਹੜਾ ਮੰਚ ਹੈ, ਲਗਾਤਾਰ ਪਿਛਲੇ ਲਗਭਗ ਤੀਹ ਸਾਲ ਤੋਂ ਇਸ ਕਰਕੇ ਪ੍ਰੋਗਰਾਮ ਕਰਾਉਂਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਕਿਤੇ ਕ੍ਰਾਂਤੀਕਾਰੀ ਵੀਰਾਂ ਦੀਆਂ ਸ਼ਹਾਦਤਾਂ ਨੂੰ ਨਾ ਭੁੱਲ ਜਾਏ। ਅੱਜ ਮੇਰੇ ਪੰਜਾਬ ਦੀ ਧਰਤੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ, ਜਿਹੜੀ ਕਿ ਨਸ਼ੇ ਦੀ ਦਲਦਲ 'ਚ ਫਸ ਚੁੱਕੀ ਹੈ, ਭ੍ਰਸ਼ਟਾਚਾਰ ਦੀ ਦਲਦਲ 'ਚ ਫਸ ਚੁੱਕੀ ਹੈ। ਆਓ ਮੇਰੇ ਨੌਜਵਾਨੋ, ਇਸ ਪੰਜਾਬ ਦੀ ਧਰਤੀ ਨੂੰ ਨਸ਼ਾ ਮੁਕਤ ਅਗਰ ਬਣਾਉਣਾ ਚਾਹੁੰਦੇ ਹੋ ਤੇ ਦੇਸ਼ ਭਗਤੀ ਦਾ ਨਸ਼ਾ ਕਰੀਏ, ਜਿਸ ਤਰ੍ਹਾਂ ਮੇਰੇ ਭਾਈ ਸ਼ਹੀਦ ਆਜ਼ਮ ਭਗਤ ਸਿੰਘ ਨੇ ਕੀਤਾ ਸੀ। ਮੇਰਾ ਭਾਈ ਭਗਤ ਸਿੰਘ ਜਦੋਂ ਬਾਲਯ ਕਾਲ ਦੇ ਵਿੱਚ, ਜਦੋਂ ਉਹਨਾਂ ਨੇ ਜਲਿਆਂਵਾਲੇ ਬਾਗ ਦੀ ਘਟਨਾ ਦੇਖੀ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ, ਉਹ ਲਾਹੌਰ ਤੋਂ ਚੱਲ ਕੇ ਜਦੋਂ ਜਲਿਆਂਵਾਲੇ ਬਾਗ ਪਹੁੰਚੇ, ਉੱਥੇ ਦੀ ਖੂਨ ਨਾਲ ਲੱਥਪੱਥ ਮਿੱਟੀ ਲੈ ਕੇ ਜਦੋਂ ਰਾਤ ਨੂੰ ਪਹੁੰਚਦੇ ਆ ਘਰ, ਤੇ ਭੈਣ ਪੁੱਛਦੀ ਹੈ ਕਿ ਵੀਰੇ, ਅੱਜ ਬਹੁਤ ਲੇਟ ਰਾਤ ਨੂੰ ਘਰ ਆਇਆ ਹਾਂ। ਤੇ ਭਗਤ ਸਿੰਘ ਮੇਰੇ ਭਾਈ ਨੇ ਖੂਨ ਨਾਲ ਲੱਥਪੱਥ ਮਿੱਟੀ ਭੈਣ ਨੂੰ ਦਿਖਾਈ ਕਿ ਭੈਣੇ, ਮੈਂ ਅੱਜ ਸੌਗੰਧ ਖਾਧੀ ਹੈ ਕਿ ਭਾਰਤ ਮਾਂ ਨੂੰ ਆਜ਼ਾਦ ਕਰਾਉਣਾ ਹੈ। ਨੌਜਵਾਨੋ, ਕਿਉਂਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ, ਹੋਰ ਲੱਖਾਂ ਕ੍ਰਾਂਤੀਕਾਰੀ ਵੀਰ ਜਿਨ੍ਹਾਂ ਨੇ ਭਾਰਤ ਮਾਂ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰੀਏ। ਨੌਜਵਾਨੋ, ਕਿਤੇ ਭੁੱਲ ਨਾ ਜਾਈਓ। ਜਾਗਦੇ ਰਹਿਣਾ ਵੀਰ ਜਵਾਨੋ, ਕਸਮ ਤੁਹਾਨੂੰ ਅਵਤਾਰਾਂ ਦੀ, ਚੋਟ ਨਾ ਲੱਗ ਜਾਏ ਮਾਤਾ ਦੇ ਸੀਨੇ ਤੇ ਕੁਰਸੀ ਭਗਤ ਗੱਦਾਰਾਂ ਦੀ। ਇਸ ਕਰਕੇ ਆਓ ਉਹਨਾਂ ਦੇ ਜਨਮ ਦਿਹਾੜੇ ਤੇ ਆਪਾਂ ਵੀ ਸੰਕਲਪ ਲਈਏ, ਜਿੱਦਾਂ ਮੇਰਾ ਭਾਈ ਅਭਿਜੇ ਚੋਪੜਾ ਜੀ, ਪੰਜਾਬ ਕੇਸਰੀ jagbani ਪਰਿਵਾਰ, ਜਿਹੜੇ ਕਿ ਹਮੇਸ਼ਾ ਰਾਸ਼ਟਰ ਨੂੰ ਸਮਰਪਿਤ ਕੰਮ ਕਰਕੇ ਨੌਜਵਾਨਾਂ ਨੂੰ ਇੱਕ ਨਵੀਂ ਦਿਸ਼ਾ ਦਿੰਦੇ ਆ। ਅੱਜ ਸਾਡੇ ਮੁੱਖ ਮਹਿਮਾਨ ਸਾਡੇ ਵਿੱਚ ਨੇ ਅਭਿਜੇ ਚੋਪੜਾ ਜੀ, ਔਰ ਮੈਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਨਿਰੰਤਰ ਤੀਹ ਸਾਲ ਤੋਂ ਇਹ ਉਪਰਾਲੇ ਅਸੀਂ ਕਰਦੇ ਹਾਂ ਤਾਂ ਕਿ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਪਤਾ ਚੱਲ ਸਕੇ ਕਿ ਕਿੱਥਾਂ ਕਿੱਦਾਂ ਕਿੱਦਾਂ ਲੱਖਾਂ ਕ੍ਰਾਂਤੀਕਾਰੀ ਵੀਰਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਭਾਰਤ ਮਾਂ ਨੂੰ ਆਜ਼ਾਦ ਕਰਾਇਆ ਹੈ। ਅੱਜ ਦੇ ਸਫਲ ਆਯੋਜਨ ਦੀ ਮੈਂ ਸਾਰੇ ਨੌਜਵਾਨਾਂ ਨੂੰ, ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਹਾਂ ਔਰ ਸਾਰਿਆਂ ਨੇ ਬਹੁਤ ਅੱਛੇ ਕਾਰਜਕ੍ਰਮ ਸਕੂਲਾਂ ਨੇ ਪ੍ਰਸਤੁਤ ਕੀਤੇ ਹੈ। ਔਰ ਅੱਜ ਆਓ ਆਪਾਂ ਸਾਰੇ ਅੱਜ ਸੰਕਲਪ ਲੈ ਕੇ ਜਾਈਏ ਕਿ ਜਿਹੜਾ ਸਾਡਾ ਭਾਰਤ ਦੇਸ਼ ਸੋਨੇ ਦੀ ਚਿੜੀਆ ਕਹਾਉਂਦਾ ਸੀ, ਉਹਨੂੰ ਆਪਾਂ ਸੋਨੇ ਦਾ ਸ਼ੇਰ ਬਣਾਉਣਾ ਹੈ। ਉਹ ਸੋਨੇ ਦਾ ਸ਼ੇਰ ਤਾਂ ਹੀ ਬਣੇਗਾ ਆਪਾਂ ਇਮਾਨਦਾਰੀ ਦੇ ਨਾਲ ਦੇਸ਼ ਦੀ ਸੇਵਾ ਕਰੀਏ, ਆਪਣੇ ਸਮਾਜ ਦੀ ਸੇਵਾ ਕਰੀਏ, ਆਪਣੇ ਰਾਸ਼ਟਰ ਦੀ ਸੇਵਾ ਕਰੀਏ। ਅੱਜ ਪੰਜਾਬ ਨੂੰ ਬਚਾਉਣ ਦਾ ਸੰਕਲਪ ਲਈਏ। ਮੇਰੇ ਪੰਜਾਬ ਨੂੰ, ਮੈਨੂੰ ਪੈਂਤੀ ਸਾਲ ਹੋ ਗਏ, ਰਾਜਨੀਤੀ ਪਾਰਟੀ ਕੋਈ ਪੰਜਾਬ ਨੂੰ ਨਹੀਂ ਬਚਾ ਸਕਦੀ। ਰਾਸ਼ਟਰਨੀਤੀ ਤੇ ਕੰਮ ਕਰਨ ਵਾਲਾ ਕੋਈ ਵੀ ਵਿਅਕਤੀ ਕਿਸੇ ਵੀ ਪਾਰਟੀ ਦਾ, ਉਹ ਅੱਗੇ ਆਵੇ, ਉਹ ਤਾਂ ਕਿ ਇਹ ਪੰਜਾਬ ਨੂੰ ਬਚਾਇਆ ਜਾ ਸਕੇ। ਇਹਨਾਂ ਸ਼ਬਦਾਂ ਨਾਲ ਜੈ ਹਿੰਦ, ਜੈ ਭਾਰਤ।
ਕਿਸ਼ਨ ਲਾਲ ਜੀ, ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਬੁਲਾਉਂਦੇ ਹੋ, ਇਸ ਅ, ਸ਼ਹੀਦ ਪ- ਆਜ਼ਮ ਭਗਤ ਸਿੰਘ ਦੇ ਬਾਰੇ ਦੱਸਦੇ ਹੋ, ਰਾਜਗੁਰੂ ਬਾਰੇ ਦੱਸਦੇ ਹੋ, ਸੁਖਦੇਵ ਬਾਰੇ ਦੱਸਦੇ ਹੋ, ਬ- ਬੱਚਿਆਂ ਨੂੰ, ਇਸ ਬੱਚਿਆਂ ਨੂੰ ਕਿਹੜੀ ਆ- ਆਉਣ ਵਾਲੀ ਪੀੜ੍ਹੀ ਨੂੰ ਕਿਹੜਾ ਤੁਹਾਡੇ ਵੱਲੋਂ?
ਮੇਰੀ ਬੱਚਿਆਂ ਨੂੰ ਇਹੀ ਪ੍ਰਾਰਥਨਾ ਹੈ ਕਿ ਬੱਚਿਓ, ਤੁਸੀਂ ਸਾਡੇ ਆਉਣ ਵਾਲਾ ਦੇਸ਼ ਦਾ ਭਵਿੱਖ ਹੋ। ਤੁਹਾਡੇ ਚੋਂ ਕਿਸੇ ਨੇ ਟੀਚਰ ਬਣਨਾ, ਕਿਸੇ ਨੇ ਵਕੀਲ ਬਣਨਾ ਹੈ, ਕਿਸੇ ਨੇ ਨੇਤਾ ਬਣਨਾ ਹੈ ਔਰ ਕਿਸੇ ਨੇ ਪੁਲਿਸ ਆਫੀਸਰ ਬਣਨਾ ਹੈ, ਕੋਈ ਕੁਝ ਵੀ ਬਣਨਾ, ਇਮਾਨਦਾਰ ਬਣਨਾ, ਦੇਸ਼ ਭਗਤ ਬਣਨਾ। ਨੌਜਵਾਨੋ, ਇੱਕ ਦੇਸ਼ ਭਗਤ ਨੇ ਪੂਰੇ ਵਿਸ਼ਵ 'ਚ ਡੰਕਾ ਵਜਾਇਆ ਹੋਇਆ ਦੇਸ਼ ਭਗਤ ਵਿਅਕਤੀ ਨਾ। ਅੱਜ ਜਦੋਂ ਜਿੱਦਾਂ ਸ਼ਹੀਦ ਆਜ਼ਮ ਮੇਰਾ ਭਾਈ ਭਗਤ ਸਿੰਘ ਹੁੰਦਾ ਸੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ, ਉਹ ਜਿੱਧਰ ਚੱਲਦਾ ਸੀ ਲੱਖਾਂ ਦੀ ਤਾਦਾਦ 'ਚ ਲੋਕ ਉਹਦੀ ਗੱਲ ਵੀ ਸੁਣਦੇ ਸੀ। ਉਹ ਦੇਸ਼ ਦੀ ਆਜ਼ਾਦੀ ਵਾਸਤੇ ਕੰਮ ਕਰਦਾ ਸੀ। ਅੱਜ ਮੇਰਾ ਮੰਨਣਾ ਹੈ ਅਗਰ ਦੇਸ਼ ਦੀ ਆਜ਼ਾਦੀ ਵਾਸਤੇ, ਅੱਜ ਦੇਸ਼ ਵਾਸਤੇ, ਦੇਸ਼ ਨੂੰ, ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਵਾਸਤੇ, ਸ਼ਹੀਦ-ਏ-ਆਜ਼ਮ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਦੇਸ਼ ਬਣਾਉਣ ਵਾਸਤੇ ਅਗਰ ਕੋਈ ਕੰਮ ਕਰ ਰਿਹਾ ਹੈ ਤੇ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰ ਰਹੇ ਨੇ। ਅੱਜ ਦੇਸ਼ ਵਾਸੀਆਂ ਨੂੰ, ਮੇਰੇ ਨੌਜਵਾਨੋ, ਉਹਨਾਂ ਵੱਲ ਦੇਖੋ, ਅੱਜ ਵਿਸ਼ਵ 'ਚ ਡੰਕਾ ਇਸ ਕਰਕੇ ਵਜਾ ਰਿਹਾ ਕਿ ਇਮਾਨਦਾਰ ਔਰ ਦੇਸ਼ ਭਗਤ ਹੈ। ਇੱਕ ਦੇਸ਼ ਭਗਤ ਵਿਅਕਤੀ ਜਿਹੜਾ ਹੋਊਗਾ, ਇਮਾਨਦਾਰ ਹੋਊਗਾ, ਉਹਦੀ ਇਸ ਕਰਕੇ ਅੱਜ ਜੈ ਜੈਕਾਰ ਹੋਏਗੀ, ਕਿਉਂਕਿ ਸ਼ਹੀਦ-ਏ-ਆਜ਼ਮ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਤਾਂ ਹੀ ਬਣੇਗਾ ਕਿ ਆਪਾਂ ਸ਼ਹੀਦਾਂ ਦਾ ਜੀਵਨ ਪੜ੍ਹੀਏ ਕਿ ਕਿੱਦਾਂ ਕਿੱਦਾਂ ਉਹਨਾਂ ਨੇ ਆਪਣਾ ਜੀਵਨ, ਮਾਤਰ ਤੇਈ ਸਾਲ ਦੀ ਉਮਰ ਸੀ ਮੇਰੇ ਭਾਈ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ, ਹੱਸਦੇ ਹੱਸਦੇ ਫਾਂਸੀ ਦੇ ਫੰਦੇ ਚੁੰਮ ਲਏ। ਇਸ ਕਰਕੇ ਆਓ ਮੇਰੇ ਪੰਜਾਬ ਨੂੰ ਬਚਾਉਣ ਲਈ ਨੌਜਵਾਨੋ ਤੁਹਾਨੂੰ ਅੱਗੇ ਆਉਣਾ ਪੈਣਾ, ਨੌਜਵਾਨ ਪੀੜ੍ਹੀ ਨੂੰ ਘਰ ਘਰ ਜਾ ਕੇ ਅਲਖ ਜਗਾਉਣੀ ਪੈਣੀ। ਕੋਈ ਰਾਜਨੀਤੀ ਪਾਰਟੀ।
ਤੁਹਾਡੇ ਵੱਲੋਂ ਵੀ ਇੱਦਾਂ ਹੀ ਨੌਜਵਾਨਾਂ ਨੂੰ ਇੱਦਾਂ ਹੀ ਸੈਮੀਨਾਰ ਸੁਨੇਹਾ ਭੇਜਿਆ ਜਾਏਗਾ?
ਬਿਲਕੁਲ ਬਿਲਕੁਲ, ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਸਾਰੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਪੀੜ੍ਹੀ ਹੈ, ਕਿਸੇ ਵੀ ਰਾਜਨੀਤੀ ਪਾਰਟੀ ਜਾਓ, ਮੈਂ ਨਹੀਂ ਕਹਿੰਦਾ ਕਿਸੇ ਪਾਰਟੀ 'ਚ ਕੰਮ ਕਰੋ, ਕਿਸੇ ਵੀ ਪਾਰਟੀ 'ਚ ਕੰਮ ਕਰੋ, ਦੇਸ਼ ਦੇ ਹਿੱਤ 'ਚ ਕੰਮ ਕਰੋ, ਕਿਉਂਕਿ ਲੱਖਾਂ ਕ੍ਰਾਂਤੀਕਾਰੀਆਂ ਨੇ ਖੂਨ ਡੋਲਿਆ ਭਾਰਤ ਮਾਂ ਨੂੰ ਆਜ਼ਾਦ ਕਰਾਉਣ ਲਈ। ਪਰ ਜਦੋਂ ਕਰਤਾਰ ਸਰਾਭਾ ਜਦੋਂ ਦੇਸ਼ ਦੀ ਆਜ਼ਾਦੀ ਲੜਾਈ ਲੜਦਾ ਸੀ, ਉਹ ਇੱਕੋ ਹੀ ਨਾਅਰਾ ਲਾਉਂਦਾ ਸੀ, "ਭਾਰਤ ਮਾਤਾ ਕੀ ਜੈ।" ਮੇਰਾ ਭਾਈ ਸ਼ਹੀਦ ਆਜ਼ਮ ਭਗਤ ਸਿੰਘ ਲਾਉਂਦਾ ਸੀ, "ਭਾਰਤ ਮਾਤਾ ਕੀ ਜੈ।" ਉਹ ਕਦੀ ਪੰਜਾਬ, ਹਿਮਾਚਲ, ਹਰਿਆਣਾ ਵਾਸਤੇ ਜਾਤ ਪਾਤ ਪ੍ਰਾਂਤਵਾਦ ਦੀ ਲੜਾਈ ਨਾ ਆਪਾਂ ਲੜੀਏ ਕਿ ਮੈਂ ਇਸ ਪ੍ਰਾਂਤ ਦਾ, ਮੈਂ ਇਸ ਪ੍ਰਾਂਤ ਦਾ। ਅਸੀਂ ਭਾਰਤ ਵਾਸੀ ਹਾਂ, ਸਾਰੇ ਇੱਕ ਜੁੱਟ ਹਾਂ। ਇੱਕ ਜੁੱਟ ਹੋ ਕੇ ਸਾਰੇ ਆਪਾਂ ਜਦੋਂ ਲੜਾਈ ਲੜਾਂਗੇ ਤੇ ਭਾਰਤ ਦੇਸ਼ ਮੇਰਾ ਵਾਕਈ ਜਿਹੜਾ ਸੋਨੇ ਦੀ ਚਿੜੀਆ ਕਹਾਉਂਦਾ ਸੀ, ਉਹ ਸੋਨੇ ਦਾ ਸ਼ੇਰ ਬਣੇਗਾ। ਜੈ ਹਿੰਦ, ਜੈ ਭਾਰਤ।
ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕਿਸ਼ਨ ਲਾਲ ਸ਼ਰਮਾ ਜੀ ਦੇ ਨਾਲ। ਉਹਨਾਂ ਨੇ ਦੱਸਿਆ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੇ ਉੱਤੇ ਇੱਕ ਸੈਮੀਨਾਰ ਲਗਾਇਆ ਗਿਆ, ਜਿਸ ਦੇ ਵਿੱਚ ਉਸ ਬੱਚਿਆਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਬਾਰੇ ਦੱਸਿਆ ਜਾ ਰਿਹਾ, ਕਿੱਦਾਂ ਉਹਨਾਂ ਨੇ ਸ਼ਹੀਦੀ ਕਿਹੜੀ ਲਿੱਤੀ ਹੈ, ਪੰਜਾਬ ਕੀ ਪੂਰੇ ਹਿੰਦੁਸਤਾਨ ਲਈ, ਦੇਸ਼ ਲਈ ਕਿਹੜੀ ਉਹਨਾਂ ਨੇ ਅਹ, ਅਹ, ਜੋ ਅਹ, ਸ਼ਹੀਦੀ ਲਿੱਤੀ ਹੈ, ਉਸ ਦੇ ਬਾਰੇ ਅਲੱਗ-ਅਲੱਗ ਬ- ਮੁਹੱਲਿਆਂ 'ਚ, ਬ- ਮਨ- ਸਕੂਲਾਂ ਦੇ ਵਿੱਚ ਜਾ ਕੇ ਕਿਹੜਾ ਸੈਮੀਨਾਰ ਲਗਾਏ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।